ਤਸਵੀਰਾਂ ਅੰਮ੍ਰਿਤਸਰ ਦੇ ਹਾਲ ਬਾਜ਼ਾਰ 'ਚ ਬਣੀ ਸਰਕਾਰੀ ਪਾਰਕਿੰਗ ਦੀਆਂ ਨੇ, ਜਿੱਥੇ ਪਿਛਲੇ ਕੁਝ ਮਹੀਨਿਆਂ ਤੋਂ ਪਾਰਕਿੰਗ ਮਾਫੀਆ ਦਾ ਕਬਜ਼ਾ ਹੈ। ਪਾਰਕਿੰਗ 'ਚ ਰੋਜ਼ਾਨਾ ਚਾਲੀ ਪੰਜਾਹ ਰੁਪਏ ਪਰਚੀ ਦੇ ਵਾਹਨ ਪਾਰਕ ਕੀਤੇ ਜਾ ਰਹੇ ਨੇ, ਜਦਕਿ ਕਰੀਬ ਮਾਰਚ ਮਹੀਨੇ ਤੋਂ ਇਹ ਪਾਰਕਿੰਗ ਬੰਦ ਪਈ ਹੈ। ਹੋਰ ਤਾਂ ਹੋਰ ਪਾਰਕਿੰਗ ਮਾਫੀਆ ਵੱਲੋਂ ਇਸ ਮਹੀਨੇ ਦੇ ਵੀ ਪਾਸ ਇਸ਼ੂ ਕੀਤੇ ਜਾ ਰਹੇ ਨੇ। ਅੱਜ ਜਦੋਂ mayor ਕਰਮਜੀਤ ਰਿੰਟੂ ਨੇ ਟੀਮ ਨਾਲ ਇੱਥੇ ਛਾਪਾ ਮਾਰਿਆ ਤਾਂ ਇੱਕ ਵਿਅਕਤੀ ਨੂੰ ਸਰਕਾਰ ਦੇ ਰੈਵਨਿਊ ਨੂੰ ਚੂਨਾ ਲਗਾਉਂਦੇ ਹੋਏ ਕਾਬੂ ਕੀਤਾ ਗਿਆ।
ਤੇ ਲਗਭਗ ਕੋਈ ਤਿੰਨ ਚਾਰ ਸੌ ਤੋਂ ਵੱਧ ਇੱਥੇ ਵਾਹੀਕਲ ਜਿਹੜੇ ਨਜਾਇਜ਼ ਤੌਰ ਤੇ ਜਿਨ੍ਹਾਂ ਦੀ ਪਾਰਕਿੰਗ ਫੀਸ ਲੈ ਕੇ ਇੱਥੇ ਪਾਰਕ ਕੀਤੇ ਗਏ ਸੀਗੇ, ਉਹਦੇ ਵਿੱਚ ਇੱਕ ਜਿਹੜਾ ਵੀ ਕੋਈ ਠੇਕੇਦਾਰ ਦਾ ਕਰਿੰਦਾ ਸੀ ਉਹਨੂੰ ਮੌਕੇ ਤੋਂ ਫੜਿਆ ਔਰ ਬਾਕੀ ਜਿੰਨੇ ਵੀ ਲੋਕ ਇੱਥੇ ਵਾਹੀਕਲਸ ਲੈਣ ਆਏ ਉਹਨਾਂ ਸਾਰਿਆਂ ਦੇ ਬਿਆਨ ਲਏ ਔਰ ਕਿਸੇ ਤੋਂ ਮੰਥਲੀ ਹਜ਼ਾਰ ਰੁਪਇਆ ਜਾਂ ਜ਼ਿਆਦੀਆਂ ਗੱਡੀਆਂ ਲਾਉਣ ਵਾਲਾ ਅੱਠ ਹਜ਼ਾਰ ਵਾਲਾ ਵੀ ਇੱਕ ਸਾਨੂੰ ਦੱਸ ਰਿਹਾ ਸੀਗਾ ਔਰ ਰੋਜ਼ਾਨਾ ਕੋਈ ਤੀਹ ਚਾਲੀ ਰੁਪਏ ਦੀ ਜਿਹੜੀ ਪਰਚੀ ਉਹ ਪਰ ਵਾਹੀਕਲ ਤੋਂ ਲਈ ਜਾ ਰਹੀ ਸੀਗੀ ਔਰ ਇਹਦੀ ਜਿਹੜੀ ਜਾਂਚ ਆ ਜਿਹੜੀ ਦੀ ਇੱਕ ਮਾਰਕ ਕਰ ਦਿੱਤੀ ਗਈ ਹੈ ਔਰ ਜਿਹੜੇ ਵੀ ਦੋਸ਼ੀ ਪਾਏ ਜਾਣਗੇ, ਚਾਹੇ ਉਹ ਸਾਡੇ ਵਿਭਾਗ ਦੇ ਹੋਣਗੇ ਜਾਂ ਬਾਹਰੋਂ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਤੇ ਵਿਭਾਗੀ ਕਾਰਵਾਈ ਕੀਤੀ ਜਾਏਗੀ।
mayor ਨੇ ਜਿੱਥੇ ਮਾਫੀਆ ਤੋਂ ਹੋਏ ਨੁਕਸਾਨ ਦੀ ਭਰਪਾਈ ਕੀਤੇ ਜਾਣ ਦੀ ਗੱਲ ਕਹੀ, ਉੱਥੇ ਹੀ ਇਹ ਵੀ ਕਿਹਾ ਕਿ ਜਦੋਂ ਤੱਕ ਸ਼ਹਿਰ ਦੀਆਂ ਪਾਰਕਿੰਗਾਂ ਦਾ ਠੇਕਾ ਨਹੀਂ ਹੁੰਦਾ, ਨਿਗਮ ਦੇ ਮੁਲਾਜ਼ਮ ਆਪਣੀ ਨਿਗਰਾਨੀ ਹੇਠ ਇਹਨਾਂ ਪਾਰਕਿੰਗਾਂ ਦਾ ਕੰਮ ਸੰਭਾਲਣਗੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।